ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਜਿੱਥੇ ਅੱਜ ਕੱਲ ਛੋਟੇ ਬੱਚੇ ਮੋਬਾਈਲਾਂ ਦੇ ਵਿੱਚ ਵੜੇ ਰਹਿੰਦੇ ਨੇ, ਜਿੱਥੇ ਅੱਜ ਕੱਲ ਛੋਟੇ ਬੱਚਿਆਂ ਨੂੰ ਸਿਰਫ ਡੋਰੇਮੋਨ, ਛੋਟਾ ਭੀਮ ਜਾਂ ਕਾਰਟੂਨਸ ਤੋਂ ਬਿਨਾਂ ਕੁਝ ਹੋਰ ਸੁੱਝਦਾ ਹੀ ਨਹੀਂ, ਉੱਥੇ ਹੀ ਕੁਝ ਬੱਚੇ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਪਰਮਾਤਮਾ ਦਾ ਹੱਥ ਜੰਮਦਿਆਂ ਤੋਂ ਹੀ ਹੁੰਦਾ ਹੈ ਤੇ ਕੁਝ ਇਸ ਦੇ ਵਿੱਚ ਉਹਨਾਂ ਦੇ ਮਾਪਿਆਂ ਨੂੰ ਵੀ ਸ਼੍ਰੇਅ ਜਾਂਦਾ ਹੈ ਜੋ ਪਰਵਰਿਸ਼ ਅਜਿਹੀ ਦਿੰਦੇ ਨੇ ਕਿ ਬੱਚੇ ਆਪ ਵੱਡਿਆਂ ਨੂੰ ਸਮਝਾਉਂਦੇ ਹੋਏ ਨਜ਼ਰ ਆਉਂਦੇ ਨੇ ਕਿ ਤੁਸੀਂ ਟੀਵੀ ਦੇ ਉੱਤੇ ਲੱਚਰ ਗਾਣੇ ਨਹੀਂ ਦੇਖਣੇ, ਮੋਬਾਈਲ ਦੇ ਉੱਤੇ ਟਾਈਮ ਵੇਸਟ ਨਹੀਂ ਕਰਨਾ, ਪਰਮਾਤਮਾ ਦਾ ਨਾਮ ਲੈਣਾ ਹੈ, ਪਰਮਾਤਮਾ ਦਾ ਨਾਮ ਧਿਆਣਾ ਹੈ ਤੇ ਵਾਹਿਗੁਰੂ ਵਾਹਿਗੁਰੂ ਕਰਨਾ ਹੈ। ਗੁਰੂ ਪਿਆਰਿਓ, ਛੋਟੀ ਜਿਹੀ ਬੱਚੀ ਤਿੰਨ ਚਾਰ ਸਾਲ ਦੀ ਅਗਰ ਇਹ ਗੱਲ ਕਹਿ ਰਹੀ ਹੋਵੇ ਤਾਂ ਤੁਸੀਂ ਸੋਚੋ ਉਸ ਬੱਚੀ ਦੇ ਅੰਦਰ ਪਰਮਾਤਮਾ ਆਪ ਇਹ ਗੱਲ ਬੁਲਵਾ ਰਿਹਾ ਹੈ ਉਸ ਤੋਂ ਤੇ ਦੂਜਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਦੁਨੀਆ ਦੇ ਵਿੱਚ ਚੱਲ ਰਹੇ ਇਸ ਲੱਚਰ ਘਾਣ ਨੂੰ ਅਸੀਂ ਰੋਕੀਏ ਤੇ ਆਪਣੀ ਆਉਣ ਵਾਲੀ ਨਵੀਂ ਪਨੀਰੀ ਨੂੰ, ਨਵੀਂ ਪੀੜ੍ਹੀ ਨੂੰ ਗੁਰੂ ਦੇ ਲੜ ਲਾਈਏ, ਗੁਰੂ ਦੇ ਲੇਖੇ ਲਾਈਏ। ਆਓ ਸਭ ਤੋਂ ਪਹਿਲਾਂ ਸੁਣਦੇ ਹਾਂ ਕਿ ਇਹ ਪਿਆਰੀ ਜਿਹੀ ਬੱਚੀ ਕੀ ਕਹਿ ਰਹੀ ਹੈ ਸਾਨੂੰ।
ਬੇਟਾ, ਕੀ ਕਰਿਆ ਕਰਾਂ?
ਤੁਸੀਂ ਨਾ ਪਾਠ ਕਰਿਆ ਕਰੋ
ਹੂੰ।
ਤੇ ਗਾਣਾ ਨਹੀਂ ਬੋਲਣਾ।
ਠੀਕ ਹੈ ਜੀ।
ਗਾਣਾ ਵੀ ਨਹੀਂ ਸੁਣਨਾ, ਟੀਵੀ 'ਚ ਬਾਹਰ ਸੁਣਨਾ।
ਹੂੰ।
ਠੀਕ ਹੈ?
ਹੂੰ ਹੂੰ।
ਪਾਠ ਨਾ ਲਗਾ ਕੇ ਤੁਸੀਂ ਤੁਹਾਨੂੰ ਨੀਂਦ ਆਏਗੀ ਫਿਰ।
ਹੂੰ। ਅੱਛਾ।
ਹਾਂਜੀ।
ਤੇ ਰਾਤ ਨੂੰ ਸੌਣ ਲੱਗਿਆ ਫਿਰ ਸਿਮਰਨ ਕਿੱਦਾਂ ਕਰਨਾ?
ਵਾਹਿਗੁਰੂ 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 ਵਾਹਿਗੁਰੂ। ਬਸ ਇੰਨਾ ਕੀ ਕਰਨਾ ਹੈ।
ਨਹੀਂ ਨਹੀਂ, ਥੋੜਾ ਕਰਨਾ ਕਿ ਜ਼ਿਆਦਾ ਕਰਨਾ?
ਜ਼ਿਆਦਾ ਕਰਨਾ ਹੈ।
ਜ਼ਿਆਦਾ ਕਰਨਾ, ਠੀਕ ਹੈ।
ਹਮ,
ਫਿਰ ਠੀਕ ਹੋ ਜਾਵਾਂਗੇ ਆਪਾਂ।
ਹਾਂਜੀ।
ਠੀਕ ਹੈ ਜੀ, ਚਲੋ ਜ- ਜੈਕਾਰਾ ਛੱਡੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਦੇਖਦੇ ਸਿੰਘ ਪੰਥ ਦੀ
ਫਤਿਹ। ਜੀਤ।
ਰਾਜੇ ਕਾ ਆਕੀ ਰੇ ਵਾਰ ਹੋਏ।
ਖਾਲਸਾ। ਨਾ ਕੋਏ। ਸਭ ਮਿਲेंगे।
ਵਜੇ ਸਰੰਜੋ।
ਹੋਏ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ
ਗੁਰਪਿਆਰਿਓ, ਬੱਚੇ ਮੋਮ ਵਰਗੇ ਹੁੰਦੇ ਨੇ। ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਅਸੀਂ ਕਿੱਦਾਂ ਢਾਲਣਾ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਰਵਰਿਸ਼ ਕਰਨੀ ਹੈ, ਉਹਨਾਂ ਨੂੰ ਕੀ ਖਾਣ ਪਾਣ ਦੇਣਾ ਹੈ ਤੇ ਕਿੱਦਾਂ ਦਾ ਮਾਹੌਲ ਦੇਣਾ ਹੈ ਉਹਨਾਂ ਨੂੰ ਵੱਡੇ ਹੋਣ ਵਾਸਤੇ। ਤੇ ਬਹੁਤ ਸਿੰਪਲ ਜਿਹੀ ਗੱਲ ਹੈ ਕਿ ਬੱਚਿਆਂ ਨੂੰ ਜਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅਸੀਂ ਰੱਖਾਂਗੇ, ਜਿਸ ਤਰ੍ਹਾਂ ਦੀ ਪਰਵਰਿਸ਼ ਅਸੀਂ ਦੇਵਾਂਗੇ, ਉਸ ਬੱਚੇ ਨੇ ਸਾਨੂੰ ਉਸੇ ਤਰ੍ਹਾਂ ਦਾ ਪ੍ਰਤੀਕਰਮ ਦੇਣਾ ਹੈ। ਜੇਕਰ ਅਸੀਂ ਫਲਦਾਰ ਬੂਟੇ ਦੀ ਪਰਵਰਿਸ਼ ਚੰਗੀ ਤਰ੍ਹਾਂ ਕਰਾਂਗੇ, ਉਸ ਦੀ ਸੇਵਾ ਕਰਾਂਗੇ ਤਾਂ ਉਹ ਬਹੁਤ ਚੰਗੇ ਫਲ ਦੇਵੇਗਾ। ਪਰ ਉੱਥੇ ਹੀ ਅਗਰ ਅਸੀਂ ਫਲਦਾਰ ਬੂਟੇ ਦੀ ਚੰਗੀ ਤਰ੍ਹਾਂ ਪਰਵਰਿਸ਼ ਨਹੀਂ ਕਰਾਂਗੇ, ਧਿਆਨ ਉਸ ਦਾ ਨਹੀਂ ਰੱਖਾਂਗੇ, ਸਮੇਂ ਸਿਰ ਉਹਨੂੰ ਪਾਣੀ ਨਹੀਂ ਪਾਵਾਂਗੇ, ਤਾਂ ਜਾਂ ਤਾਂ ਉਹ ਸੁੱਕ ਜਾਵੇਗਾ ਤੇ ਜਾਂ ਉਸ ਦੇ ਫਲ ਨੂੰ ਵੀ ਕੀੜੇ ਲੱਗਣੇ ਸ਼ੁਰੂ ਹੋ ਜਾਣਗੇ। ਇਸੇ ਤਰ੍ਹਾਂ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਹਮੇਸ਼ਾ ਗੁਰੂ ਦੇ ਲੜ ਲੱਗੇ ਰਹਿਣ, ਪਰਮਾਤਮਾ ਦੀ ਰਜ਼ਾਮੰਦੀ 'ਚ ਰਹਿਣ ਤੇ ਵਾਹਿਗੁਰੂ ਵਾਹਿਗੁਰੂ ਧਿਆਉਂਦੇ ਰਹਿਣ, ਤਾਂ ਕਿਤੇ ਨਾ ਕਿਤੇ ਸਾਨੂੰ ਆਪ ਬਾਣੀ ਦਾ ਇਹ ਰਸ ਆਪਣੇ ਬੱਚਿਆਂ ਦੇ ਅੰਦਰ ਜੰਮਦਿਆਂ ਤੋਂ ਹੀ ਪਾਉਣਾ ਪੈਣਾ ਹੈ। ਨਹੀਂ ਤਾਂ ਅਜੋਕੇ ਸਮੇਂ ਦੇ ਵਿੱਚ ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਹੋੜ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਬੱਚੇ ਵੀ ਇਸੇ ਦੌੜ 'ਚ ਗਵਾਚ ਜਾਣਗੇ ਤੇ ਮੋਬਾਈਲ ਹੋਵੇ ਜਾਂ ਸੋਸ਼ਲ ਮੀਡੀਆ, ਉਸੇ ਦੇ ਵਿੱਚ ਉਲਝ ਕੇ ਰਹਿ ਜਾਣਗੇ। ਫਿਰ ਹੌਲੀ ਹੌਲੀ ਉਹ ਆਪਣੇ ਵਜੂਦ ਤੋਂ, ਆਪਣੇ ਮੁੱਢ ਤੋਂ ਵੀ ਵਿਸਰਦੇ ਜਾਣਗੇ, ਟੁੱਟਦੇ ਜਾਣਗੇ। ਤੇ ਜੇਕਰ ਫਿਰ ਤੁਸੀਂ ਬੱਚਿਆਂ ਨੂੰ ਪੁੱਛੋਗੇ ਕਿ ਪਹਿਲੀ ਪਾਤਸ਼ਾਹੀ ਕੌਣ ਸੀ ਜਾਂ ਦਸਮ ਪਾਤਸ਼ਾਹ ਕੌਣ ਸਨ ਜਾਂ ਚਾਰ ਸਾਹਿਬਜ਼ਾਦੇ ਕੌਣ ਸਨ, ਉਹਨਾਂ ਨੂੰ ਯਾਦ ਤੱਕ ਨਹੀਂ ਹੋਏਗਾ। ਅੱਜ ਵੀ ਇਹ ਗੱਲ ਸਾਡੇ ਸਾਹਮਣੇ ਆਉਂਦੀ ਹੈ ਕਿ ਚਾਲੀ ਪਰਸੈਂਟ ਤੋਂ ਵੱਧ ਨੌਜਵਾਨ ਵਰਗ ਅਜਿਹਾ ਹੈ ਜਿਨ੍ਹਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਪਤਾ। ਇਸ ਲਈ ਅੱਜ ਵੀ ਸਾਡਾ ਫਰਜ਼ ਬਣਦਾ ਹੈ ਗੁਰੂ ਪਿਆਰਿਓ ਕਿ ਅਸੀਂ ਜਿੰਨੇ ਅਮੀਰ ਵਿਰਸੇ ਦੇ ਮਾਲਕ ਹਾਂ, ਉਹ ਵਿਰਸਾ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਸੰਭਾਲ ਕੇ ਦਈਏ ਤਾਂ ਜੋ ਉਸ ਵਿਰਸੇ ਨੂੰ ਕਦੇ ਕੋਈ ਢਾਹ ਨਾ ਲਾ ਸਕੇ, ਉਹ ਵਿਰਸਾ ਸਾਡੇ ਬੱਚਿਆਂ ਤੋਂ ਨਾ ਵਿਸਰੇ। ਉਮੀਦ ਕਰਦਾ ਤੁਸੀਂ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓਗੇ, ਆਪਣੀਆਂ ਬੱਚਿਆਂ ਨੂੰ, ਆਪਣੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ ਨੂੰ ਆਪ ਗੁਰਮਤਿ ਦਾ ਗਿਆਨ ਦਓਗੇ, ਬਾਣੀ ਪੜ੍ਹਾਓਗੇ ਤੇ ਆਪ ਲੱਚਰ ਗਾਇਕੀ ਤੋਂ, ਅਜਿਹੇ ਕੰਮਾਂ ਤੋਂ ਦੂਰ ਰਹੋਗੇ, ਢੋਂਗਾ ਪਖੰਡਾਂ ਤੋਂ ਦੂਰ ਰਹੋਗੇ ਜਿਹਦੇ ਨਾਲ ਸਿੱਖ ਕੌਮ ਕਿਸੇ ਗਲਤ ਰਾਹ ਵੱਲ ਜਾਂਦੀ ਹੋਵੇ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।